AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਮੈਂ ਪਹੁੰਚਿਆ ਹੋਇਆ ਹਾਂ ਜੰਮੂ ਦੇ ਅ, ਜਿਹੜਾ ਗਰਾਊਂਡ ਹੈ ਨਰਵਾਲ ਵਿਖੇ, ਜਿੱਥੇ ਟੈਂਕ ਜਿਹੜੇ ਨੇ ਪੰਜਾਬ, ਹਰਿਆਣਾ, ਹਿਮਾਚਲ ਦੇ ਜਿਹੜੇ ਡਰਾਈਵਰ ਵੀਰ ਨੇ ਸਾਡੇ ਭਰਾ, ਉਹ ਇੱਥੇ ਆ ਕੇ ਰੁਕੇ ਹੋਏ ਨੇ। ਯੂਨਾਈਟਿਡ ਸਿੱਖਸ ਅਤੇ ਗੁਰੂ ਨਾਨਕ ਲੰਗਰ ਮਿਸ਼ਨ ਵੱਲੋਂ ਜਿਹੜਾ ਉਹ ਲੰਗਰ ਤਾਂ ਇਹਨਾਂ ਨੂੰ ਪਹੁੰਚ ਰਿਹਾ ਹੈ, ਪਰ ਸਿਰਫ ਲੰਗਰ ਦੇ ਨਾਲ ਗੱਲ ਨਹੀਂ ਬਣਨੀ। ਇਹਨਾਂ ਨੂੰ ਪ੍ਰੋਬਲਮਸ ਕੀ ਨੇ, ਇਹਨਾਂ ਦੀਆਂ ਕੀ ਪਰੇਸ਼ਾਨੀਆਂ ਨੇ, ਉਹ ਵੀ ਜ਼ਰੂਰ ਆਪਾਂ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗੱਡੀ ਜਿਹੜੀ ਲੰਗਰ ਦੀ ਨੌਜਵਾਨ ਵੀਰ ਇੱਥੇ ਆ ਰਹੇ ਨੇ, ਇਹ ਇਹਨਾਂ ਦੀ ਮਜਬੂਰੀ ਹੈ, ਪਰ ਗੁਰੂ ਕਾ ਲੰਗਰ ਜਿਹੜਾ ਹੈ ਉਹ ਸਾਰਿਆਂ ਦੇ ਲਈ ਹੈ। ਔਰ ਇਹਦੇ ਵਿੱਚ ਅ, ਆਪਾਂ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਜਾਣਾਂਗੇ ਕਿ ਇਸ ਨਰਵਾਲ ਇਲਾਕੇ ਦੇ ਵਿੱਚ ਜਿਹੜਾ ਇਹਨਾਂ ਦੀਆਂ ਗੱਡੀਆਂ ਇੱਥੇ ਬੰਦ ਪਈਆਂ ਨੇ, ਇਸ ਵੇਲੇ ਖੜੀਆਂ ਰੱਖੀਆਂ ਹੋਈਆਂ ਨੇ ਸਰਕਾਰ ਵੱਲੋਂ, ਕਿਉਂਕਿ ਰਸਤੇ ਸ੍ਰੀਨਗਰ ਜਾਣ ਦੇ ਸਾਰੇ ਬੰਦ ਪਏ ਹੋਏ ਨੇ। ਅ, ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਅ, ਭਾਜੀ, ਕੀ ਨਾਂ ਤੁਹਾਡਾ?
ਬੂਟਾ ਸਿੰਘ ਸਰ।
ਅ, ਬੂਟਾ ਸਿੰਘ ਜੀ, ਕਿੰਨੇ ਦਿਨ ਤੋਂ ਇੱਥੇ ਖੜੇ ਜੇ?
ਅੱਜ ਸਾਨੂੰ ਸਰ ਗਿਆਰਾਂ ਦਿਨ ਹੋ ਗਏ ਜੀ।
ਗਿਆਰਾਂ ਦਿਨ ਹੋ ਗਏ। ਕੀ ਪਰੇਸ਼ਾਨੀਆਂ ਆ ਰਹੀਆਂ ਤੁਹਾਨੂੰ ਇੱਥੇ?
ਰਾਤ ਨੂੰ ਦਿੱਕਤ ਆਉਂਦੀ ਜੀ, ਇੱਥੇ ਚਿੱਟੇ ਵਾਲੇ ਆਉਂਦੇ ਆ, ਤੰਗ ਕਰਦੇ ਆ ਕੇ ਜੀ ਸਾਨੂੰ।
ਅੱਛਾ, ਇਸ ਇਲਾਕੇ ਦੇ ਵਿੱਚ ਆਉਂਦੇ ਆ?
ਹਾਂਜੀ, ਇਸ ਇਲਾਕੇ ਦੇ ਵਿੱਚ ਜੀ ਬਹੁਤ ਤਰ੍ਹਾਂ ਦੇ ਚੋਰਚਕਾਰੀ ਆਉਂਦੇ ਜੀ।
ਕੀ ਕਰਦੇ ਆ? ਕੋਈ ਚੋਰੀ ਚੋਰੀ ਕਰਦੇ ਆ ਜਾਂ ਕਿਵੇਂ?
ਚੋਰੀ ਕਰਦੇ ਸਰ, ਸਾਡੇ ਮੋਬਾਈਲ ਚੱਕੇ ਜੀ ਇਸ ਤੋਂ ਪਹਿਲਾਂ ਜੀ।
ਅੱਛਾ,
ਹੋਰ ਬਟੂਏ ਵੀ ਮੰਨ ਲਾ ਡਰ ਲੈ ਜਾਂਦੇ ਆ ਜੀ।
ਰਾਤ ਵੀ ਆ ਗਏ ਜੀ, ਰਾਤ ਵੀ ਆਏ ਆ,
ਰਾਤ ਵੀ ਸਰ ਆਏ ਆ ਜੀ।
ਆ ਜਾਓ ਅੱਗੇ।
ਰਾਤ ਵੀ ਆਏ ਆ ਜੀ।
ਅੱਜ ਰਾਤ ਨੂੰ ਵੀ ਆਏ ਸੀਗੇ?
ਹਾਂ ਜੀ, ਰਾਤ ਨੂੰ ਆਏ ਹੈਗੇ, ਸਾਡੇ ਖਿੜਕੀਆਂ ਸ਼ੀਸ਼ੇ ਭੰਨਦੇ ਹੈਗੇ, ਸਾਨੂੰ ਤੰਗ ਕਰਦੇ ਹੈਗੇ। ਭਾਈ ਸਾਡੀ ਹੈਲਪ ਕਰੀ ਜਾਵੇ, ਅਸੀਂ ਬਾਹਰ ਦੇ ਬੰਦੇ ਹੈਗੇ, ਹਾੜ੍ਹ ਪੀੜਤ ਹੈ।
ਅੱਛਾ,
ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਖੜੇ, ਦਸ ਬਾਰਾਂ ਦਿਨ ਹੋ ਗਏ ਹੈਗੇ, ਸਾਡੇ ਨਾਲ ਨਜਾਇਜ਼ ਕਰੀ ਜਾਂਦੇ ਆ ਇੱਥੇ।
ਹੂੰ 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 ਹੂੰ
ਆ ਸਿੰਘ ਸਿੰਘ ਹੈਗੇ ਜਿਹੜੀ ਸਾਡੀ ਸੇਵਾ ਕਰਦੇ ਹੈਗੇ। ਸਾਡੇ ਕੋਲੇ ਪੈਸੇ ਖਤਮ ਹੋ ਗਏ ਹੈਗੇ, ਜਿਹੜੇ ਮਾਲਕ ਖਰਚਾ ਦਿੰਦੇ ਆ। ਸਾਡੇ ਕੋਲੇ ਖਾਣ ਪੀਣ ਨੂੰ ਹੈ ਨਹੀਂ ਕਿ ਵੀ ਗੁਰਦੁਆਰਾ ਕਮੇਟੀ ਜਿਹੜੀ ਵੀ ਹੈਗੀ ਸਾਡੀ ਸੇਵਾ ਕਰਦੀ ਹੈ, ਇੱਥੇ ਲੰਗਰ ਪਾਣੀ ਖਵਾਉਂਦੀ ਹੈ ਸਾਨੂੰ। ਅਸੀਂ ਧੰਨ ਭਾਗ ਹੈ ਬਾਬੇ ਨਾਨਕ ਦੇ ਕਿ ਵੀ ਜਿਹੜੇ ਸਾਡੇ ਵਾਸਤੇ ਇੱਥੇ ਇੰਨੀ ਸੇਵਾ ਹੋਈ।
ਬਿਲਕੁਲ ਬਿਲਕੁਲ। ਇਹ ਇਹ ਇਦਾਂ ਕਿ ਹੁਣ ਜਿਵੇਂ ਡਰਾਈਵਰ ਵੀਰ ਸਾਰੇ ਕਹਿ ਰਹੇ ਆ ਕਿ ਇਹਨਾਂ ਨੂੰ ਰਾਤ ਨੂੰ ਇੱਥੇ ਲੋਕੀ ਤੰਗ ਕਰਦੇ ਆ। ਤੰਗ ਕਰਨ ਦਾ ਮਤਲਬ ਇਹੀ ਹੈ ਕਿ ਜਿਹੜੇ ਚਿੱਟੇ ਵਾਲੇ, ਨਸ਼ੇ ਕਰਨ ਵਾਲੇ ਬੰਦੇ ਆ, ਉਹ ਆ ਕੇ ਇਹਨਾਂ ਨੂੰ ਇੱਥੇ ਅਹ, ਧਮਕਾਉਂਦੇ ਆ, ਗੱਡੀਆਂ ਦੇ ਸ਼ੀਸ਼ੇ ਤੱਕ ਭੰਨਣ ਨੂੰ ਆ ਗਏ ਆ। ਅਹ, ਇੱਕ ਵੀਰ ਕੋਈ ਕਹਿ ਰਹੇ ਸੀ ਕਿ ਕੋਈ ਰਾਤ ਨੂੰ ਕੋਈ ਔਰਤ ਵੀ ਆਈ ਸੀ, ਉਹ ਕਿਹੜੇ ਵੀਰ ਹੈਗੇ ਆ? ਇੱਕ ਵੀਰ ਕਹਿ ਰਹੇ ਸੀ ਕਿ ਰਾਤ ਨੂੰ ਔਰਤ ਨੇ ਆ ਕੇ ਬਾਰੀਆਂ ਦਰਵਾਜ਼ੇ ਖੜਕਾਏ ਸੀਗੇ। ਅੱਗੇ ਚੱਲ ਗਿਆ। ਹਾਂ, ਇੱਕ ਇੱਕ ਵੀਰ ਨੇ, ਡਰਾਈਵਰ ਭਰਾ ਨੇ ਸਾਨੂੰ ਇੱਥੇ ਤੱਕ ਦੀ ਪ੍ਰੋਬਲਮ ਦੱਸੀ ਹੈ ਕਿ ਇਸ ਇਲਾਕੇ ਦੇ ਵਿੱਚ ਇੱਕ ਔਰਤ ਜਿਹੜੀ ਹੈ ਉਹ ਆ ਕੇ ਇਹਨਾਂ ਦੇ ਦਰਵਾਜ਼ੇ ਜਿਹੜੇ ਆ ਉਹ ਆ ਕੇ ਬਾਰੀਆਂ, ਖਿੜਕੀਆਂ, ਤਾਕੀਆਂ ਖੜਕਾਉਂਦੀ ਆ ਔਰ ਖੜਕਾਉਣ ਤੋਂ ਬਾਅਦ ਥੋੜੀ ਦੇਰ ਦੇ ਬਾਅਦ ਪੁਲਿਸ ਪਹੁੰਚ ਜਾਂਦੀ ਹੈ। ਇੱਕ ਬਹੁਤ ਵੱਡਾ ਇਲਜ਼ਾਮ ਜਿਹੜਾ ਹੈ ਇੱਥੇ ਡਰਾਈਵਰ। ਹਾਂਜੀ ਬਾਜੀ।
ਡਰਾਈਵਰ ਤੇ ਲਾਇਆ ਜਾਂਦਾ ਸਰ।
ਹਾਂ,
ਇਹ ਬੋਲ ਕਹਿੰਦੇ ਨੇ ਸਾਰੇ, ਕਹਿੰਦੇ ਰਾਤ ਨੂੰ ਜਨਾਨੀਆਂ ਆਉਂਦੀਆਂ ਨੇ, ਬੰਦੇ ਜਿਹੜੇ ਡਰਾਈਵਰ ਜਿਆਦੇ ਕਰ ਲੈਂਦੇ ਆ, ਜਿਆਦਾ ਚੱਲ ਆਇਆ ਤੇ ਮਗਰ ਦਸ ਪੰਦਰਾਂ ਮਿੰਟ ਬਾਅਦ ਪੁਲਿਸ ਆ ਜਾਂਦੀ ਹੈ।
ਹੂੰ ਹੂੰ ਅੱਛਾ, ਮੁੜ ਕੇ ਪੁਲਿਸ ਆ ਜਾਂਦੀ ਹੈ ਪਿੱਛੇ।
ਹਾਂਜੀ, ਮੁੜ ਕੇ ਰੁਪਈਆ ਕੋਈ ਪੰਜ ਦਸ ਹਜ਼ਾਰ ਮੰਗਦੇ ਡਰਾਈਵਰ ਤੋਂ।
ਕੌਣ ਮੰਗਦਾ ਹੈ? ਪੁਲਿਸ ਵਾਲੇ?
ਹਾਂਜੀ, ਮੁਲਾਜ਼ਮ ਮੁਲਾਜ਼ਮ ਭਗਤ ਹੁੰਦੀ ਜੀ ਉਹਨਾਂ ਦੀ ਆ ਵਿੱਚ ਮਿਲੇ ਹੁੰਦੇ ਨੇ।
ਮੁਲਾਜ਼ਮ। ਇਹ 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 ਵੀ ਇੱਥੇ ਹੋਇਆ, ਕਿੰਨੀ ਕੁ ਵਾਰੀ ਹੋਇਆ ਇੱਥੇ?
ਇੱਕ ਦੋ ਵਾਰੀ ਹੋ ਚੁੱਕਿਆ ਜੀ ਪਹਿਲਾਂ ਇੱਥੇ।
ਇੱਕ ਦੋ ਵਾਰ
ਦੋ ਵਾਰੀ ਇੱਥੇ?
ਦੋ ਵਾਰੀ ਹੋ ਚੁੱਕਿਆ ਇਹ ਚਾਂਸ ਸੀ।
ਦੋ ਵਾਰ ਚਾਂਸ।
ਇੱਥੇ ਬੰਦਿਆਂ ਤੋਂ ਦੋਵਾਂ ਤੋਂ ਪੈਸੇ ਵੀ ਲੈ ਕੇ ਪੁਲਿਸ ਵਾਲੇ ਲੈ ਕੇ ਗਏ।
ਮੁਲਾਜ਼ਮ ਪੈਸੇ ਲੈ
ਮੁਲਾਜ਼ਮ ਕਹਿੰਦੇ ਰਾਤ ਨੂੰ ਆ ਕੇ, ਜੇ ਅਸੀਂ ਰਾਤ ਨੂੰ ਜਾਗਦੇ ਹੁੰਦੇ ਨਾ ਜੀ, ਪਰਸੋਂ ਰਾਤ ਨੂੰ ਅਸੀਂ ਰਾਤ ਨੂੰ ਜਾਗਦੇ ਸੀ।
ਹੂੰ ਹੂੰ। ਠੀਕ ਹੈ।
ਅਸੀਂ ਕਿਹਾ, ਸਾਨੂੰ ਕਹਿੰਦੇ ਵੀ ਕਿੱਦਾਂ ਖੜੇ ਆ? ਅਸੀਂ ਕਿਹਾ ਵੀ ਰਾਖੀ ਕਰਦੇ ਆ, ਰਾਤ ਨੂੰ ਅਸੀਂ ਜਾਗਦੇ ਰਹਿੰਦੇ ਆਂਗੇ ਦੋ ਜਣੇ।
ਹਾਂ, ਹਾਂ, ਹਾਂ।
ਸਾਨੂੰ ਕਹਿੰਦੇ ਤੁਸੀਂ ਵੀ ਚੋਰ ਹੋ ਸਕਦੇ ਆ। ਫਿਰ ਅਸੀਂ ਆਪਦੀਆਂ ਗੱਡੀਆਂ ਦੇ ਨੰਬਰ ਦਿਖਾਏ ਵੀ ਆਹ ਸਾਡੀਆਂ ਗੱਡੀਆਂ। ਫਿਰ ਸਾਨੂੰ ਕਹਿੰਦੇ ਫਿਰ ਠੀਕ ਆ, ਫਿਰ ਵਾਪਸ ਗਏ ਇੱਥੇ।
ਠੀਕ ਹੈ। ਮਤਲਬ ਪੁਲਿਸ ਵੀ ਮੰਨਦੀ ਹੈ ਇਸ ਚੀਜ਼ ਨੂੰ ਕਿ ਇੱਥੇ ਚੋਰੀ ਹੁੰਦੀ ਆ?
ਹਾਂਜੀ ਹਾਂਜੀ, ਪੁਲਿਸ ਮੰਨਦੀ ਹੈ, ਪਰ ਸਾਥ ਕੋਈ ਨਹੀਂ ਦਿੰਦਾ ਜੀ, ਸਾਥ
ਤੇ
ਰਾਤ ਇੱਕ ਗੱਡੀ ਦਾ
ਕੋਈ ਨਹੀਂ ਦਿੰਦਾ ਹੈਗਾ।
ਪਹਿਲਾਂ ਇੱਕ ਦੋ ਦਿਨ ਪਹਿਲਾਂ ਇੱਕ ਦੋ ਦਿਨ ਗੇੜੇ ਕੱਢ ਕੇ ਜਾਂਦੇ ਰਹੇ ਆ ਵਾਪਸ, ਹੁਣ ਉਹ ਗੇੜਾ ਵੀ ਕੋਈ ਕੱਢਣ ਨਹੀਂ ਆਉਂਦਾ ਜੀ।
ਰਾਤ ਨੂੰ ਕਿਹਦੇ ਮੋਬਾਈਲ ਲੈ ਕੇ ਕੱਢ ਕੇ ਗੱਡੀ ਦਾ।
ਪਹਿਲਾਂ ਗੱਡੀ ਲੈ ਕੇ ਗੇੜੇ ਕੱਢ ਸੀ, ਰਾਉਂਡ ਲਾਉਂਦੇ ਸੀਗੇ, ਹੁਣ ਕੋਈ ਰਾਉਂਡ ਲਾਉਣ ਵੀ ਨਹੀਂ ਆਉਂਦਾ ਜੀ ਪੁਲਿਸ ਵਾਲਾ।
ਹੂੰ ਨਹੀਂ ਆਉਂਦਾ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਖੜੇ?
ਹਾਂਜੀ ਹਾਂਜੀ, ਸਾਨੂੰ ਜੀ ਲਗਭਗ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਜੀ।
ਕਿਸੇ ਨੂੰ ਦਸ ਦਿਨ, ਕਿਸੇ ਨੂੰ ਪੰਦਰਾਂ ਦਿਨ, ਕਿਸੇ ਨੂੰ ਪੰਜ ਸੱਤ ਦਿਨ।
ਹਾਂਜੀ ਹਾਂਜੀ,
ਸਤਾਈ ਅਠਾਈ ਤਰੀਕ ਤੋਂ ਵੀ ਆ ਵਿੱਚ ਹੀ ਕੁਛ ਇੱਕ ਤਰੀਕ ਨੂੰ ਆਏ ਆ।
ਤੇਈ ਤਰੀਕ ਤੋਂ ਲਗਭਗ ਡਰਾਈਵਰ ਇੱਥੇ ਹੈ ਜੀ, ਪਿਛਲੇ ਮਹੀਨੇ ਦੀ ਤੇਈ ਤਰੀਕ।
ਲਗਭਗ ਦਸ ਬਾਰਾਂ ਦਿਨ ਤੇ ਹਰ ਇੱਕ ਨੂੰ ਹੋ ਗਏ।
ਮਤਲਬ ਲਗਭਗ ਦਸ।
ਕੋਈ ਸੁਣਵਾਈ ਨਹੀਂ ਯਾਰ।
ਹਾਂਜੀ,
ਅੱਛਾ, ਤੇ ਤੁਸੀਂ ਤੁਸੀਂ ਕੀ ਮੰਗ ਕਰਦੇ ਹੋ ਹੁਣ ਇਸ ਵੇਲੇ?
ਹਾਂਜੀ, ਕੋਈ ਨਹੀਂ ਸੁਣਦਾ। ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਸਾਡੀਆਂ ਗੱਡੀਆਂ ਖਾਲੀ ਕਰਾਈਆਂ ਜਾਣ ਜੀ ਇੱਥੇ ਜੀ,
ਜਾਂ ਇੱਥੇ ਖਾਲੀ ਕਰਾਉਣ ਜੀ, ਕਿਉਂਕਿ ਸਾਡੀਆਂ ਗੱਡੀਆਂ ਜੰਮੂ
ਜਾਂ
ਜਾਂ ਰੋਡ ਖੁੱਲ ਜੇ ਅਸੀਂ ਸ਼੍ਰੀਨਗਰ ਜਾ ਵੜੀਏ ਜੀ।
ਲੱਗੀਆਂ ਹੋਈਆਂ, ਜਾਂ ਕਿਸੇ ਪਾਸੇ ਸਾਨੂੰ ਗਾਂਹ ਦੱਸਣ ਜਾਂ ਇੱਥੇ ਖਾਲੀ ਕਰਨ ਗੱਡੀਆਂ, ਕਿਉਂਕਿ ਸਾਡੇ ਪੇਪਰ ਬਣੇ ਜੰਮੂ ਦੇ, ਜੰਮੂ ਖਾਲੀ ਹੋਣੀਆਂ ਹੀ ਇਹ,
ਜਾਂ ਗੱਡੀਆਂ ਤੇ ਡੈਂਪ ਕਰਾਉਣ, ਗੱਡੀਆਂ ਵਾਲੇ ਜਾਣਗੇ ਬੰਦੇ ਇਹਨਾਂ ਨੂੰ।
ਹਾਂ,
ਪਰ ਸਾਨੂੰ ਕਹਿੰਦੇ ਇੱਥੋਂ ਸ਼੍ਰੀਨਗਰ ਅੱਗੇ ਜਾਓ।
ਮਤਲਬ ਪੇਪਰ ਤੁਹਾਡੇ ਜੰਮੂ ਦੇ
ਆਪ ਇੱਥੇ ਰੈਕ ਖਾਲੀ ਕਰਾਈ ਜਾਂਦੇ ਜੀ,
ਜੰਮੂ ਦੇ
ਬਣੇ ਹੋਏ ਆ,
ਜੰਮੂ ਦੇ ਬਣੇ ਆ ਜੀ, ਰੈਕ ਖਾਲੀ
ਬਣੇ ਹੋਏ ਆ ਸਾਡੇ ਪੇਪਰ ਹੀ।
ਪਰ ਖਾਲੀ ਕਰਨ ਨੂੰ ਕਹਿੰਦੇ ਆ ਕਿ ਸ੍ਰੀਨਗਰ
ਕਰਾ ਰਹੇ ਆ।
ਹਾਂ, ਸ਼੍ਰੀਨਗਰ
ਜਾਓ।
ਹਾਂਜੀ ਹਾਂਜੀ।
ਜਾਓ ਜੀ। ਕਹਿੰਦੇ ਸਾਡੇ ਕੋਲੇ ਜਗ੍ਹਾ ਹੀ ਹੈ ਨਹੀਂ, ਕਹਿੰਦੇ ਸਾਡੇ ਕੋਲੇ ਇੱਥੇ ਜਗ੍ਹਾ ਨਹੀਂ, ਜਗ੍ਹਾ ਨਹੀਂ ਤੇ ਫਿਰ ਭਰਾਈਆਂ ਹੀ ਕਾਹਤੋਂ ਹੀ ਬਠਿੰਡੇ ਤੋਂ।
ਇਹ ਰੈਕ ਖਾਲੀ ਕਰਾ ਰਹੇ ਆ, ਕਹਿੰਦੇ ਸਾਨੂੰ ਡੈਮਰੇਜ ਪੈਂਦਾ ਜੀ।
ਸਾਨੂੰ ਕਹਿ ਦਿੰਦੇ ਆ ਜੀ ਰੈਕ ਆ ਚੁੱਕਿਆ, ਹੁਣ ਤੁਹਾਡੀਆਂ ਗੱਡੀਆਂ ਦੋ ਚਾਰ ਦਿਨ ਲੇਟ ਹੋਣਗੀਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਸਾਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ।
ਸਾਡੀ ਕੋਈ ਸੁਣਵਾਈ ਨਹੀਂ ਜੀ।
ਤੇ ਇਹ ਇੱਥੇ ਹੁਣ ਜਿਹੜਾ ਇਸ ਵੇਲੇ ਹਾਲਾਤ ਜਿਹੜੇ ਚੱਲ ਰਹੇ ਆ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਵੀ ਚੱਕਰ ਲਾ ਕੇ ਆਏ ਆ, ਹਾਲਾਤ ਉੱਥੇ ਵੀ ਮਾੜੇ ਆ ਤੇ ਜੰਮੂ ਦੇ ਵਿੱਚ ਵੀ ਸੀਗੇ ਮਾੜੇ, ਹੁਣ ਠੀਕ ਹੋ ਗਏ ਆ, ਪਰ ਸੜਕਾਂ ਦਾ ਹਲੇ ਖੁੱਲਣ ਦਾ ਕੋਈ ਚਾਂਸ ਲੱਗਦਾ ਨਹੀਂਗਾ। ਪਰ ਜੇ ਜ਼ਿਆਦਾ ਦਿਨ ਲੱਗ ਗਏ ਤਾਂ ਫਿਰ ਕਿੱਦਾਂ ਚੱਲੂਗਾ ਤੁਹਾਡਾ? ਫਿਰ ਕਿੱਦਾਂ ਕੀ ਤੁਹਾਡੇ ਮਾਲਕ ਜਿਹੜੇ ਆ ਉਹ ਕੀ ਕਹਿੰਦੇ ਆ?
ਗੱਡੀਆਂ ਨਵੀਆਂ ਸਾਰੀਆਂ, ਸਾਰੇ ਨਵੇਂ ਟੈਂਡਰ ਦੀਆਂ ਗੱਡੀਆਂ ਸਾਰੀਆਂ ਕਿਸ਼ਤਾਂ ਵਾਲੀਆਂ, ਮਾਲਕ ਰੋਈ ਜਾਂਦੇ ਆ ਜੀ।
ਮਾਲਕਾਂ ਨੂੰ ਕਹਿੰਦੇ ਖਰਚਾ ਦਿਓ, ਮਾਲਕ ਕਿੱਥੋਂ ਵੀ ਖਰਚਾ ਦੇਣੇ, ਤੇ ਚਲੋ ਆ ਸਿੰਘ ਸਾਹਿਬ ਆ ਗਏ, ਸਾਡਾ ਰੋਟੀ ਪਾਣੀ ਚੱਲੀ ਨਹੀਂ, ਸਾਡੇ ਇਹ ਤੋਂ ਵੀ ਬੁਰਾ ਹਾਲ ਹੋ ਜਾਣਾ।
ਮਾਲਕ ਨੂੰ ਕਿਸ਼ਤ ਹੀ ਨਹੀਂ ਭਰੀ ਜਾਣੀ ਐਤਕੀ ਜੀ। ਆ ਰੋਟੀ ਪਾਣੀ ਤੁਸੀਂ ਲਿਆ ਦਿੰਦੇ ਨਹੀਂ, ਸਾਡੇ ਕੋਲੇ ਤਾਂ ਖਰਚਾ ਹੀ ਮੁੱਕਿਆ ਪਿਆ ਜੀ।
ਇਹ ਬੜੇ ਵੱਡੀ ਇੱਕ ਮੁਸ਼ਕਲ ਦੀ ਘੜੀ ਹੈ ਇਹਨਾਂ ਡਰਾਈਵਰ ਭਰਾਵਾਂ ਦੇ ਲਈ ਵੀ ਤੇ ਸਾਰੇ ਸਮਾਜ ਦੇ ਲਈ ਵੀ। ਇਹ ਸ਼ਰਮ ਦੀ ਗੱਲ ਹੈ ਕਿ ਜੰਮੂ ਦੇ ਵਿੱਚ ਬਾਹਰਲੇ ਡਰਾਈਵਰ ਭਰਾ, ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਰਾਜਸਥਾਨ ਦੇ ਜਿਹੜੇ ਟੈਂਕਰ ਭਰਾ, ਟੈਂਕਰ ਡਰਾਈਵਰ ਭਰਾ ਨੇ ਜਿਹੜੇ, ਇਹ ਇੱਥੇ ਸਾਡੇ ਕੋਲੇ ਇੱਥੇ ਫਸੇ ਹੋਏ ਨੇ। ਪਰ ਅਫਸੋਸ ਦੀ ਗੱਲ ਤੇ ਇੱਕ ਸ਼ਰਮ ਦੀ ਗੱਲ ਇਹ ਹੈ ਕਿ ਇਹਨਾਂ ਦੇ ਕੋਲੋਂ ਇਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ, ਜਾਂ ਤਾਂ ਚਿੱਟੇ ਵਾਲੇ ਜਿਹੜੇ ਨਸ਼ੇੜੀ ਲੋਕੀ ਜਿਹੜੇ ਨੇ ਇਹ ਇਸ ਇਲਾਕੇ ਦੇ ਵਿੱਚ ਜਿਹੜਾ ਹੈ ਉਹ ਤੰਗ ਕਰਦੇ। ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਨਰਵਾਲ ਬਿਲਕੁਲ ਬਾਹੂ ਪਲਾਜ਼ਾ, ਸੌਰੀ, ਵੇਵ ਮਾਲ ਦੇ ਬਿਲਕੁਲ ਥੱਲੇ ਵਾਲੀ ਸਾਈਡ ਜਿਹੜੀ ਆ, ਉੱਥੇ ਜਿਹੜਾ ਗਰਾਊਂਡ ਹੈ, ਉਸ ਗਰਾਊਂਡ ਦੇ ਵਿੱਚ ਇਹ ਗੱਡੀਆਂ ਖੜੀਆਂ ਨੇ। ਇੱਥੇ ਪਾਰਕਿੰਗ ਲੋਟ ਸੀਗਾ, ਇੱਥੇ ਹੁਣ ਇਹਨਾਂ ਨੇ ਗੱਡੀਆਂ ਇਹਨਾਂ ਨੂੰ, ਟੈਂਕਰਾਂ ਨੂੰ ਇੱਥੇ ਖੜਾ ਕੀਤਾ। ਪਿਛਲੇ ਬਾਰਾਂ ਤੇਰਾਂ ਦਿਨ ਤੋਂ ਇਹ ਬੰਦੇ ਜਿਹੜੇ ਆ, ਸਾਰੇ ਨੌਜਵਾਨ ਵੀਰ ਆ, ਬਜ਼ੁਰਗ ਆ।
ਰਾਤ ਵੀ ਇੱਕ ਗੱਡੀ ਦਾ ਮੋਬਾਈਲ ਕੱਢ ਕੇ ਲੈ ਕੇ ਕਹਿੰਦੇ।
ਅੱਜ ਰਾਤ ਨੂੰ ਵੀ?
ਹਾਂਜੀ।
ਨਹੀਂ ਸਰ, ਉਹ ਬਚ ਗਿਆ ਸੀਗਾ ਕਿਉਂਕਿ ਉਹ ਪਤਾ ਲੱਗ ਗਿਆ ਸੀ, ਸਾਰੇ ਡਰਾਈਵਰਾਂ ਨੇ ਚੀਕਾਂ ਰੌਲੇ ਪਾਤੇ, ਉਹ ਦੋ
ਬਚ ਗਿਆ? ਉਹ ਆਏ, ਦੋ ਬੰਦੇ ਆਏ ਸੀ,
ਅਸੀਂ ਰਾਤ ਨੂੰ ਹਾਰਨ ਮਾਰਨ
ਉਹ ਭੱਜ ਗਏ ਫਿਰ।
ਹਾਂ, ਭੱਜ ਗਏ।
ਲੱਗ ਜਾਂਦੇ ਆ ਜੀ ਦੂਜੇ ਨੂੰ ਦੂਜਾ ਹਾਰਨ ਮਾਰਦੇ ਆ, ਫਿਰ ਠਾਉਣੇ ਆ ਅਸੀਂ ਸਾਰਿਆਂ ਨੂੰ ਜੀ।
ਹਾਂਜੀ, ਪਤਾ ਲੱਗ ਗਿਆ, ਪਤਾ ਲੱਗ ਗਿਆ, ਉਹ ਬੰਦੇ ਭੱਜ ਗਏ ਰਾਤ।
ਜਦੋਂ ਸਾਨੂੰ ਤੰਗ ਕਰਦੇ ਆ, ਅਸੀਂ ਹਾਰਨ ਮਾਰਦੇ ਆ ਜੀ।
ਅਸੀਂ ਵਾਰੀ ਵਾਰੀ ਨਾਲ ਦੋ ਦੋ ਜਣੇ ਰਾਤ ਨੂੰ ਪਹਿਰਾ ਦਿੰਨੇ ਆ ਇੱਥੇ, ਫਿਰ ਕਿਤੇ ਜਾ ਕੇ ਸਾਡਾ ਬਚਦਾ ਕੁਛ, ਨਹੀਂ ਤੇ ਚੱਕ ਲੈ।
ਠੀਕ ਹੈ।
ਵੀ ਜਾ ਕੇ ਰਾਤ ਕੱਢਣੀ ਪੈਂਦੀ ਹੈ ਸਰ
ਅੱਖ
ਸੌ ਜਾਂਦਾ।
ਹਨਾ।
ਲੱਗ ਜਾਂਦੀ ਹੈ ਜੀ ਤੜਕੇ ਚਾਰ ਵਜੇ ਤੈਨੂੰ, ਤੜਕੇ ਚਾਰ ਤਿੰਨ ਵਜੇ ਫਿਰ ਆ ਜਾਂਦੇ ਆ ਜੀ ਉਹ।
ਉਹਨਾਂ ਦਾ ਆਉਣ ਦਾ ਟਾਈਮ ਹੀ ਦੋ ਤੋਂ ਸਵਾ ਦੋ ਦੇ ਵਿੱਚ ਵਿੱਚ ਹੈ ਜੀ। ਰਾਤ ਵੀ ਦੋ ਵਜੇ ਆਏ ਸੀਗੇ ਲਗਭਗ।
ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਜੰਮੂ ਦੀ ਪੁਲਿਸ ਪ੍ਰਸ਼ਾਸਨ ਨੂੰ ਇਹ ਨਰਵਾਲ ਇਲਾਕੇ ਦੇ ਵਿੱਚ ਜਿਹੜਾ ਵੀ ਥਾਣਾ ਜਿਹੜਾ ਵੀ ਥਾਣਾ ਜਿਹੜੀ ਵੀ ਚੌਂਕੀ ਪੈਂਦੀ ਹੈ, AAPSI SAANJH TV ਵੱਲੋਂ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਦੇ ਜਿਹੜੇ, ਰਾਜਸਥਾਨ ਦੇ ਜਿਹੜੇ ਇੱਥੇ ਟਰੱਕ ਡਰਾਈਵਰ, ਟੈਂਕਰ ਡਰਾਈਵਰ ਖੜੇ ਨੇ, ਇਹਨਾਂ ਦੀ ਹਿਫਾਜ਼ਤ ਕਰਨੀ ਵੀ ਸਰਕਾਰ ਦਾ ਕੰਮ ਹੈ, ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ।
ਨਿਗਾਹ ਮਾਰ ਕੇ ਕਰੀਦਾ ਜੀ ਗੱਡੀਆਂ ਕੋਈ ਪੈਟਰੋਲ ਪਾਇਆ ਸਰ।
ਇਹਨਾਂ ਦੇ ਕਹਿਣ ਮੁਤਾਬਕ ਕਰੀਬ ਬਾਰਾਂ ਤੋਂ ਸਵੇਰੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਚੋਰ ਲੋਕੀ ਜਿਹੜੇ ਕਿ ਨਸ਼ੇੜੀ ਜਾਂ ਚਿੱਟੇ ਵਾਲੇ ਹੁੰਦੇ ਆ, ਉਹ ਇਹਨਾਂ ਦੇ ਆ ਕੇ ਕਦੇ ਕੋਈ ਮੋਬਾਈਲ ਖਸ ਲੈਂਦਾ ਜਾਂ ਫਿਰ ਕੋਈ ਹੋਰ ਸਮਾਨ ਜਿਹੜਾ ਹੈ ਇਹਨਾਂ ਦਾ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਹਨਾਂ ਦੀ ਜਿਹੜੀ ਮੇਨ ਅਪੀਲ ਇਹੀ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਕਮ ਸੇ ਕਮ ਤੁਸੀਂ ਇਸ ਇਲਾਕੇ ਦੇ ਵਿੱਚ ਆਪਣੀ ਗਸ਼ਤ ਜਿਹੜੀ ਹੈ ਉਹਨੂੰ ਪੱਕਾ ਕਰੋ, ਉਹਨੂੰ ਜਿਹੜਾ ਹੈ ਇੱਥੇ ਕਮ ਸੇ ਕਮ ਰਾਤ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਆਓ। ਜਿਵੇਂ ਇਹਨਾਂ ਨੇ ਦੱਸਿਆ ਕਿ ਲੋਕੀ ਆਉਂਦੇ ਆ, ਇੱਥੇ ਚੋਰੀ ਕਰਦੇ ਆ। ਔਰ ਸਭ ਤੋਂ ਵੱਡਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਈ ਹੈ, ਉਹ ਹੈਗੀ ਆ ਕਿ ਜਿਹੜੇ ਇੱਥੇ ਕੁਝ ਲੇਡੀਜ਼ ਵੀ ਆਉਂਦੀਆਂ ਨੇ ਔਰ ਟਰੱਕ ਡਰਾਈਵਰ ਅਗਰ ਕਿਤੇ ਗਲਤੀ ਦੇ ਨਾਲ ਬਾਰੀ ਖੋਲ ਲੈਂਦਾ ਤੇ ਉਹਦੇ ਪਿੱਛੇ ਪਿੱਛੇ ਪੁਲਿਸ ਆ ਜਾਂਦੀ ਹੈ, ਉਸ ਟਰੱਕ ਡਰਾਈਵਰ ਨੂੰ ਜਿਹੜਾ ਬਲੈਕਮੇਲ ਕੀਤਾ ਜਾਂਦਾ। ਇੱਕ ਤੋਂ ਦੋ ਟਰੱਕ ਡਰਾਈਵਰਾਂ ਨੂੰ ਬਲੈਕਮੇਲ ਵੀ ਕੀਤਾ ਗਿਆ ਹੈ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਦੇ ਕੋਲੋਂ ਸੁੱਧੇ ਪੈਸੇ ਜਿਹੜੇ ਆ ਉਹ ਲਏ ਗਏ ਨੇ, ਕਰੀਬ ਹਜ਼ਾਰਾਂ ਦੇ ਵਿੱਚ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿਹੜਾ ਇਦਾਂ ਉਹਨਾਂ ਨੂੰ ਬਲੈਕਮੇਲ ਵੀ ਕੀਤਾ ਜਾ ਰਿਹਾ। ਫਿਲਹਾਲ ਮੈਂ ਇੱਥੇ ਆਇਆ ਸੀ ਗੁਰੂ ਨਾਨਕ ਲੰਗਰ ਮਿਸ਼ਨ ਦੀ ਟੀਮ ਦੇ ਨਾਲ, ਯੂਨਾਈਟਿਡ ਸਿੱਖਸ ਦੀ ਟੀਮ ਦੇ ਨਾਲ, ਜਿਹੜੇ ਕਿ ਇਹਨਾਂ ਭਰਾਵਾਂ ਨੂੰ ਜਿਹੜਾ ਹੈ ਇਹਨਾਂ ਦਾ ਬਣਦਾ ਜਿਹੜਾ ਹੱਕ ਆ ਉਹ ਗੁਰੂ ਨਾਨਕ ਦੇ ਲੰਗਰ ਦੇ ਵਿੱਚੋਂ ਉਹ ਦੇਣ ਲਈ ਆਉਂਦੇ ਆ। ਇਹ ਕੋਈ ਕਿਸੇ ਨੂੰ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਗੁਰੂ ਨਾਨਕ ਪਾਤਸ਼ਾਹ ਦਾ ਚਲਾਇਆ ਹੋਇਆ ਉਹ ਲੰਗਰ ਆ ਜਿਹਦਾ ਹੱਕ ਜਿਹੜਾ ਹੈ ਉਹ ਹਰ ਇੱਕ ਡਰਾਈਵਰ ਵੀਰ ਦਾ, ਹਰ ਇੱਕ ਸਮਾਜ ਦੇ ਕਿਸੇ ਵੀ ਛੋਟੇ ਵਾਲੇ ਬੰਦੇ ਦਾ, ਵੱਡੇ ਬੰਦੇ ਦਾ, ਸਾਰਿਆਂ ਦਾ ਹੱਕ ਹੈ ਇਹਦੇ ਉੱਤੇ। ਤਾਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਦੀ ਇਸ ਅ, ਅਪੀਲ ਨੂੰ ਜ਼ਰੂਰ ਸੁਣੇਗਾ ਔਰ ਇਸ ਵੀਡੀਓ ਨੂੰ ਤੁਸੀਂ ਵੀ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। AAPSI SAANJH TV ਦੀ ਇਹ ਨਿਊਜ਼ ਜਿਹੜੀ ਹੈ ਛੇਤੀ ਤੋਂ ਛੇਤੀ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਣੀ ਚਾਹੀਦੀ ਹੈ। ਨਰਵਾਲ, ਜੰਮੂ ਦਾ ਨਰਵਾਲ ਇਲਾਕਾ, ਵੇਵ ਮਾਲ ਦੇ ਬੈਕ ਸਾਈਡ ਤੇ ਜਿਹੜੀ ਵੀ ਚੌਂਕੀ ਜਾਂ ਥਾਣਾ ਜਿਹੜਾ ਇੱਥੇ ਪੈਂਦਾ ਹੈ, ਜਿੱਥੇ Passing Ground, Narwal ਦਾ Passing Ground ਹੈ ਜਿਹੜਾ ਹੁਣ ਇੱਥੇ ਬੰਦ ਹੋ ਚੁੱਕਿਆ ਆ।
Passing Ground ਹੈ ਜੀ ਇਹ।
ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਅਪੀਲ ਲਾਸਟ ਵਿੱਚ ਮੁੜ ਮੁੜ ਕੇ ਮੈਂ ਇਹੀ ਕਹਾਂਗਾ ਕਿ ਇਹਨਾਂ ਪਰਦੇਸੀ ਭਰਾਵਾਂ ਦਾ ਖਿਆਲ ਰੱਖਣਾ ਸਾਡੇ ਪ੍ਰਸ਼ਾਸਨ ਦਾ ਕੰਮ ਆ। ਇਹ ਆਪ ਰਾਤ ਨੂੰ ਪਹਿਰਾ ਦੇ ਕੇ ਆਪਣੀਆਂ ਗੱਡੀਆਂ ਦੇ ਮਾਲ ਨੂੰ, ਆਪਣੇ ਪੈਸੇ ਨੂੰ ਬਚਾਉਂਦੇ ਆ। ਤਾਂ ਉਮੀਦ ਕਰਦੇ ਨੇ ਕਿ ਪ੍ਰਸ਼ਾਸਨ ਜਿਹੜਾ ਆ ਇਹਨਾਂ ਦੀ ਰਾਖੀ ਕਰੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧੱਕਾ ਨਹੀਂ ਹੋਏਗਾ। ਆਓ ਹੁਣ ਅ, ਤੁਹਾਨੂੰ ਦਿਖਾਈਏ ਕਿਵੇਂ ਅ, ਲੰਗਰ ਜਿਹੜਾ ਹੈ ਉਹ ਅ, ਇਹਨਾਂ ਵੀਰਾਂ ਨੂੰ ਵਰਤਾਇਆ ਜਾ ਰਿਹਾ ਹੈ। ਇਹ ਗੱਡੀ ਯੂਨਾਈਟਿਡ ਸਿੱਖਸ ਦੀ ਮੈਂ ਤੁਹਾਨੂੰ ਦੱਸ ਦਿਆਂ ਇਹ ਆਈ ਹੋਈ ਹੈ ਔਰ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਵੀ ਸਾਰੇ ਆਏ ਹੋਏ ਨੇ ਔਰ ਉਮੀਦ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਰਸਤੇ ਜਿਹੜੇ ਆ ਉਹ ਖੁੱਲ ਜਾਣ ਔਰ ਇਹਨਾਂ ਡਰਾਈਵਰ ਵੀਰਾਂ ਦੀ ਜਿਹੜੀ ਅਪੀਲ ਆ ਉਹ ਅ, ਸਰਕਾਰ ਜਿਹੜੀ ਆ ਸੁਣ ਲਵੇ ਔਰ ਰਸਤੇ ਖੋਲ ਕੇ ਇਹਨਾਂ ਨੂੰ ਆਪਣੇ ਆਪਣੇ ਅ, ਜਿਹੜੇ ਇਲਾਕੇ ਆ ਉਹਨਾਂ ਵੱਲ ਭੇਜਿਆ ਜਾਵੇ, ਕਿਉਂਕਿ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਇਸ ਵੇਲੇ ਇਹ ਡਰਾਈਵਰ ਭਰਾ ਜਿਹੜੇ ਨੇ ਉਹ ਅ, ਦੇਖ ਰਹੇ ਨੇ, ਕਿਉਂਕਿ ਜੰਮੂ ਦੀ ਰਿੰਗ ਰੋਡ ਦੇ ਉੱਤੇ ਵੀ ਬਹੁਤ ਸਾਰੀਆਂ ਗੱਡੀਆਂ ਰੁਕੀਆਂ ਹੋਈਆਂ ਨੇ। ਬਹੁਤ ਸਾਰਾ ਅ, ਜਿਹੜਾ ਅ, ਟਰੱਕ ਆ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਰੁਕਿਆ ਹੋਇਆ ਹੈ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰੇਕ ਨੂੰ ਲੰਗਰ ਪਹੁੰਚਾਇਆ ਜਾ ਸਕੇ, ਪਰ ਕਈ ਵਾਰੀ ਅਸੀਂ ਕਿਤੇ ਨਾ ਕਿਤੇ ਰਹਿ ਜਾਂਦੇ ਹਾਂ। ਤਾਂ ਤੁਹਾਡੇ ਇਲਾਕੇ ਦੇ ਵਿੱਚ ਜੇ ਕਿਤੇ ਵੀ ਕੋਈ ਵੀ ਇਸ ਤਰ੍ਹਾਂ ਦੇ ਪ੍ਰਵਾਸੀ ਵੀਰ ਜਿਹੜੇ ਫਸੇ ਹੋਣ ਤਾਂ ਉਹਨਾਂ ਨੂੰ ਲੰਗਰ ਦੀ ਸੇਵਾ ਕਮ ਸੇ ਕਮ ਤੁਸੀਂ ਜ਼ਰੂਰ ਕਰ ਦਿਓ, ਕਿਉਂਕਿ ਪੇਟ ਜੇਕਰ ਭੁੱਖਾ ਅ, ਰਹੇਗਾ ਤਾਂ ਬੰਦਾ ਕਿਸੇ ਪਾਸੇ ਜੋਗਾ ਨਹੀਂ ਰਹਿੰਦਾ। ਜੇ ਪੇਟ ਭਰਿਆ ਰਵੇ ਤਾਂ ਭਾਵੇਂ ਇਹ ਵੀਹ ਦਿਨ ਵੀ ਇੱਥੇ ਰੁਕ ਸਕਦੇ ਨੇ, ਪਰ ਕੋਸ਼ਿਸ਼ ਇਹੀ ਰਹੇਗੀ ਕਿ ਪ੍ਰਸ਼ਾਸਨ ਚਾਹੁੰ- ਚਾਹੇ ਤਾਂ ਇਹਨਾਂ ਨੂੰ ਛੇਤੀ ਤੋਂ ਛੇਤੀ ਇੱਥੋਂ ਵਿਹਲਾ ਕਰ ਸਕਦਾ ਔਰ ਅਸੀਂ ਵੀ ਇਹੀ ਚਾਹਾਂਗੇ ਕਿ ਇਹਨਾਂ ਦੀ ਅਪੀਲ ਜਿਹੜੀ ਹੈ ਸੁਣੀ ਜਾਏ ਔਰ ਇਹ ਜਿਹੜਾ Passing Ground Narwal Jammu ਦਾ ਇਲਾਕਾ ਹੈ, ਇੱਥੇ ਪੁਲਿਸ ਦੀ ਜਿਹੜੀ ਗਸ਼ਤ ਆ ਉਹਨੂੰ ਤੇਜ਼ ਕੀਤਾ ਜਾਏ ਤਾਂ ਕਿ ਇਹ ਲੋਕੀ ਜਿਹੜੇ ਆ ਰਾਤਾਂ ਦੇ ਸਮੇਂ ਵਿੱਚ ਆਪ ਦੀ ਨੀਂਦ ਕਮ ਸੇ ਕਮ ਜਿਹੜੀ ਹੈ ਉਹ ਪੂਰੀ ਕਰ ਲੈਣ। ਦੇਖਦੇ ਰਹੋ।
ਪੰਜ ਬੰਦੇ ਕਾਰ ਤੇ ਗੱਲ ਹੈ, ਰਾਤੀ ਪੰਜ ਬੰਦੇ ਮੈਨੂੰ ਪਏ, ਮੈਂ ਫਿਰ ਤਗੜਾ ਸੰਭ ਸੰਭਲਿਆ ਮੈਂ।
ਹਾਂਜੀ, ਅੱਛਾ
ਪੰਜ ਬੰਦੇ ਹੀ ਤੇ ਕਾਰ ਕਾਲੀ ਕਾਰ ਸੀ ਉਹਨਾਂ ਦੀ, ਤੇ ਮੈਨੂੰ ਬੈਟਰੀ ਮਾਰੀ, ਉਹਨਾਂ ਭੱਜ ਗਏ ਤਾਂ ਮੈਂ ਅੱਗੋਂ ਮੱਕਾ ਮਾਰ ਭੱਜੀ ਜਾਗਦਾ ਹਾਂ ਜੀ, ਧੱਕਾ ਮਾਰਿਆ ਤਾਂ ਭੱਜ ਗਏ ਫਿਰ।
ਅੱਛਾ, ਉਹ ਭੱਜ ਗਏ।
ਪੰਜ ਬੰਦੇ ਸੀ, ਕਾਰ ਆਈ ਸੀ ਕਾਲੇ ਰੰਗ ਦੀ।
ਕਾਲੇ ਰੰਗ ਦੀ। ਕੋਈ ਪਤਾ ਹੈ ਕਾਰ ਕਿਹੜੀ ਸੀਗੀ?
ਹਾਂ,
ਸਵਿਫਟ ਸੀ ਜਾਂ ਉਹ?
ਨਹੀਂ ਇੰਨਾ ਰਾਤ ਕੀ ਪਤਾ ਲੱਗਦਾ, ਢਾਈ ਤੜਕੇ ਢਾਈ ਤਿੰਨ ਦਾ ਟਾਈਮ ਸੀ।
ਅੱਛਾ, ਹਨੇਰੇ 'ਚ ਨਹੀਂ ਪਤਾ ਲੱਗਾ। ਅੱਛਾ
ਉਹ ਪਹਿਲਾਂ ਮੈਨੂੰ ਬੈਟਰੀ ਲੱਗੇ ਪਏ ਵਿੱਚ ਵੀ ਬੰਦੇ ਜਾਗਦੇ ਬ- ਜਾਗਦਾ, ਉਹ ਬੈਟਰੀ ਫੜਨਾ ਪਿਆ ਤੇ ਉਹ ਭੱਜ ਗਏ ਫਿਰ ਕਾਰ ਭਜਾ ਕੇ ਲੈ।
ਇੱਕ ਭਾਜੀ ਇੰਨੀਆਂ ਗੱਡੀਆਂ ਹੋਣ ਦੇ ਬਾਵਜੂਦ ਉਹ ਬੰਦੇ ਡਰਦੇ ਨਹੀਂ ਹੈਗੇ। ਜੇ ਬੰਦੇ ਇੱਥੇ ਇੱਕ ਦੋ ਚਾਰ ਗੱਡੀਆਂ ਖੜੀਆਂ ਹੋਣ ਤਾਂ ਉਹ ਬਿਲਕੁਲ ਹੀ ਨਹੀਂ ਡਰਦੇ।
ਹਾਂ
ਉਹ ਤਾਂ ਅੱਠ ਦਸ ਦੀ ਟੋਲੀ ਬਣਾ ਕੇ ਆਉਂਦੇ ਆ ਜੀ।
ਆਹੋ।
ਇੱਕ ਦੋ ਬੰਦੇ ਵੈਸੇ ਜਾਗਦੇ ਹੀ ਸੌਂ ਜਾਂਦੇ ਆ, ਕਿਉਂਕਿ ਉਹਨਾਂ ਨੂੰ ਆਪਦੀ ਜਾਨ ਮਾਲ ਦਾ ਵੀ ਫਿਕਰ ਹੁੰਦਾ।
ਕਿਉਂਕਿ ਕੋਈ ਜਾਨੋਂ ਵੀ ਮਾਰ ਸਕਦਾ, ਉਹਨਾਂ ਦਾ ਕੋਈ ਤੇਜ਼ ਧਾਰ ਹਥਿਆਰ ਵੀ ਹੋ
ਬਿਲਕੁਲ।
ਸਰ ਅੱਗੇ ਆ ਅੱਗੇ ਲਾਸਟ ਬੱਤੀ ਹੈ ਨਾ, ਉੱਥੇ ਡਰਾਈਵਰ
ਸਕਦਾ ਸਰ, ਕੁਝ ਵੀ ਹੋ ਸਕਦਾ ਜੀ।
ਗੱਡੀ ਦਾ ਇਹਨਾਂ ਅੰਦਾਜ਼ਾ ਵੀ ਛੱਤੀ ਉਨਾਸੀ ਨੰਬਰ ਕਹਿੰਦੇ ਸੀ
ਦਾ ਸਿਰ ਪਾੜ ਹੀ ਗਿਆ ਜੀ।
ਆ ਕਿੱਥੇ?
ਮਾੜਾ ਜੀ।
ਆ ਜਿਹੜੀ ਲਾਸਟ
ਹਾਂਜੀ ਹਾਂਜੀ।
ਗੱਡੀ ਕਾਰ ਦਾ ਕਹਿੰਦੇ ਵੀ ਛੱਤੀ ਉਨਾਸੀ ਨੰਬਰ ਸਾਡੀ ਗੱਡੀ ਦਾ ਏ, ਇੱਥੇ ਖੜੀ ਨਹੀਂ।
ਬੱਤੀ ਆ ਰੋਡ।
ਮੈਨੂੰ ਉਹਦਾ ਕਿਤੇ ਕਿ ਮੈਂ ਸਾਨੂੰ ਕੀ ਪਤਾ ਗੱਡੀਆਂ ਆਏ ਖੜੇ ਘੋੜੇ ਆੜੇ ਖੜੇ ਆਣ ਕੇ ਰੋਡ ਦੇ ਉੱਤੇ।
ਅੱਛਾ, ਛੱਤੀ ਉਨਾਸੀ ਗੱਡੀ ਦਾ ਨੰਬਰ ਦੱਸਿਆ ਜਾ,
ਏਦਾਂ ਗੱਡੀ ਨੰਬਰ ਕਿਹਾ, ਇੱਥੇ ਖੜੀ ਨਹੀਂ ਐ, ਮੈਨੂੰ ਵੇਖਣ ਆਇਆ ਨੂੰ ਆਏ। ਉਹਨੇ ਜਦੋਂ ਭਜਾ ਕੇ ਕਾਰ ਵੀ ਲੈ ਕੇ ਦੋ ਹੀ ਭੱਜ ਗਏ।
ਉਹ ਵੀ ਭੱਜ ਗਏ। ਤੋ ਇਹ
ਤੇਲ ਭਰਿਆ ਹੋਇਆ, ਸਿਗਰਟਾਂ ਪੀਂਦੇ ਆ ਕੇ, ਸਾਨੂੰ ਡਰ ਬਹੁਤ ਲੱਗਦਾ। ਸਾਡੇ ਕੋਲੇ ਤੇਲ ਭਰਿਆ ਹੋਇਆ, ਪੈਟਰੋਲ, ਸਿਗਰਟਾਂ
ਹਾਂਜੀ,
ਸਰ, ਇੱਥੇ ਬੀੜੀਆਂ ਸਿਗਰਟਾਂ ਵੀ ਬਹੁਤ ਪੀਂਦੇ ਆ
ਪੀਂਦੇ ਆ ਸਰ ਆ ਕੇ ਇੱਥੇ, ਸਾਨੂੰ ਡਰ ਬਹੁਤ ਲੱਗਦਾ ਇੱਥੇ ਜੀ।
ਅੱਛਾ, ਤੁਹਾਡੀ ਗੱਡੀਆਂ ਦੇ ਵਿੱਚ ਪੈਟਰੋਲ ਵੀ ਭਰਿਆ ਹੋਇਆ ਹੈ।
ਸਰ ਸਾਰਿਆਂ ਕੋਲੇ ਪੈਟਰੋਲ ਆ ਸਰ, ਚਾਲੀ ਗੱਡੀਆਂ ਹੈ, ਪੰਤਾਲੀ ਗੱਡੀਆਂ ਕੋਲੇ ਪੈਟਰੋਲ ਹੈ ਸਰ ਕੱਲਾ।
ਸਰ। ਸਾਰੀਆਂ ਬਠਿੰਡੇ ਤੋਂ ਆਈਆਂ ਹੋਈਆਂ ਗੱਡੀਆਂ, ਡੀਪੂ ਤੋਂ ਜੀ। ਪੰਤਾਲੀ ਗੱਡੀਆਂ ਕੋਲੇ ਪੈਟਰੋਲ ਪੈਟਰੋਲ ਲੈ ਕੇ ਬੈਠੇ ਹੋਏ ਆ ਸਰ।
ਹਾਂ, ਸਾਰੇ ਜੰਮੂ ਨੂੰ ਖਤਰਾ ਹੈ ਸਾਰੇ ਦਾ।
ਤੋ ਇਹ ਇਹ ਇੱਕ ਬੜੀ ਵੱਡੀ ਗੱਲ ਜਿਹੜੀ ਹੈ ਇਹ ਡਰਾਈਵਰ ਭਰਾ ਨੇ ਦੱਸੀ ਹੈ ਕਿ ਇਸ ਦੇ ਇਲਾਕੇ ਆ ਕੇ ਸਿਗਰਟ ਵਗੈਰਾ ਪੀਂਦੇ ਨੇ ਔਰ ਇਹ ਹਾਈਲੀ ਇਨਫਲੇਮੇਬਲ ਜਿਹੜਾ ਮਟੀਰੀਅਲ ਹੈ ਇਹਨਾਂ ਗੱਡੀਆਂ ਦੇ ਵਿੱਚ ਭਰਿਆ ਹੋਇਆ, ਜਿਵੇਂ ਪੈਟਰੋਲ ਹੋ ਗਿਆ, ਐਥਨੋਲ ਹੋ ਗਿਆ ਜਾਂ ਕੋਈ ਹੋਰ, ਕਿਉਂਕਿ ਇਹ ਸਾਰੇ ਟੈਂਕਰ ਨੇ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਬਠਿੰਡੇ ਤੋਂ ਆਏ ਨੇ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇੱਕ ਇਹ ਬੰਬ ਲੈ ਕੇ ਚੱਲ ਰਹੇ ਆ ਨਾਲ, ਤੇ ਕਿਤੇ ਐਸਾ ਨਾ ਹੋਵੇ ਇਹ ਗੱਡੀਆਂ ਕਿਤੇ ਬੰਬ ਦੀ ਤਰ੍ਹਾਂ ਯੂਜ਼ ਹੋ ਜਾਣ ਔਰ ਜੰਮੂ ਦਾ ਬਹੁਤ ਵੱਡਾ ਨੁਕਸਾਨ ਹੋ ਸਕੇ।
ਸਿਗਰਟਾਂ ਪੀਂਦੇ ਆ ਸਰ ਆ ਕੇ ਇੱਥੇ।
ਪ੍ਰਸ਼ਾਸਨ ਨੂੰ ਫਿਰ ਇੱਕ ਤੋਂ ਇੱਕ ਵਾਰ ਮੈਂ ਕਹਿਣਾ ਕਿ ਪ੍ਰਸ਼ਾਸਨ ਨੂੰ ਇੱਕ ਬਹੁਤ ਵੱਡੀ ਇੱਕ ਵਾਰਨਿੰਗ ਹੈ ਕਿ ਕਮ ਸੇ ਕਮ ਵੀ ਤੁਸੀਂ ਇਹਨਾਂ ਗੱਡੀਆਂ ਦੀ ਰਾਖੀ ਕਰੋ। ਜੇ ਡਰਾਈਵਰਾਂ ਦੀ ਰਾਖੀ ਨਹੀਂ ਕਰ ਸਕਦੇ ਤਾਂ ਇਹਨਾਂ ਗੱਡੀਆਂ ਦੀ ਰਾਖੀ ਕਰਨਾ ਹੁਣ ਤੁਹਾਡੇ ਲਈ ਬਹੁਤ ਜ਼ਰੂਰੀ ਹੋ ਚੁੱਕਿਆ ਹੈ।
ਸਰ, ਇੱਕ ਗੱਲ ਹੋਰ ਸਰ, ਇੱਕ ਗੱਲ ਹੋਰ, ਕਿਉਂਕਿ ਜਿਵੇਂ ਹੁਣ ਸਾਨੂੰ ਕਹਿ ਦਿੰਦੇ ਆ ਵੀ ਟ੍ਰੇਨ ਆ ਗਈ, ਰੈਕ ਆ ਗਿਆ, ਹੁਣ ਤੁਹਾਡੀਆਂ ਚਾਰ ਦਿਨ ਗੱਡੀਆਂ ਲੇਟ।
ਜੀ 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 ਭਾਜੀ। ਹਾਂ,
ਸਾਡੀਆਂ ਤੇਈ ਤਰੀਕ ਦੀਆਂ ਇੱਥੇ ਗੱਡੀਆਂ ਖੜੀਆਂ ਹੋਈਆਂ, ਜੇ ਉੱਥੇ ਕੱਲ ਟ੍ਰੇਨ ਆਉਂਦੀ ਆ, ਸਾਡੀਆਂ ਗੱਡੀਆਂ ਫੇਰ ਚਾਰ ਦਿਨ ਲੇਟ ਕਰ ਦਿੰਦੇ ਆ।
ਉਹ
ਉਹ ਟ੍ਰੇਨ ਨੂੰ ਪਹਿਲ ਦੇ ਦਿੰਦੇ ਆ, ਸਾਡੀਆਂ ਗੱਡੀਆਂ ਨੂੰ ਚਾਰ ਦਿਨ ਹੋਰ ਲੇਟ ਕਰ ਦਿੰਦੇ ਆ।
ਟ੍ਰੇਨ ਖਾਲੀ ਕਰ ਰਹੇ ਆ
ਚਾਰਾਂ ਦਿਨਾਂ ਬਾਅਦ ਟ੍ਰੇਨ ਫੇਰ ਆ ਜਾਂਦੀ ਆ, ਉਹਨੂੰ ਪਹਿਲ ਫੇਰ ਦਿੱਤੀ ਜਾਂਦੀ ਆ, ਸਾਡੀਆਂ ਗੱਡੀਆਂ ਫੇਰ ਚਾਰ ਦਿਨ ਲੇਟ ਕਰ ਦਿੰਦੇ ਆ।
ਔਰ ਇਹ ਵੀ ਇੱਕ ਵੱਡੀ,
ਇਹ ਡੀਪੂ ਨੂੰ ਚਾਹੀਦਾ ਜੀ ਵੀ ਹਾਂ, ਸਾਨੂੰ ਪਿੱਛੇ ਕਰੀ ਜਾਂਦੇ ਆ।
ਬੀਪੀਸੀ ਦਾ ਡਿਪੂ ਆ ਸਰ ਸਾਡਾ, ਪੀਪੀਸੀ ਦਾ।
ਇਹਨਾਂ ਦਾ ਕੋਈ ਖਤਰਾ ਨਹੀਂ ਹੈਗਾ ਸਰ? ਇਹਨਾਂ ਦਾ ਵੀ ਤਾਂ ਬਹੁਤ ਵੱਡਾ ਖਤਰਾ ਨਾ, ਸਾਰਾ ਜੰਮੂ ਲੈ ਕੇ ਜਾਣਗੀਆਂ, ਜੇ ਰੱਬ ਨਾ ਕਰੇ ਕੋਈ ਇਹ ਜਾਂ ਕੋਈ ਦੁਰਘਟਨਾ ਹੋ ਸਕਦੀ ਹੈ ਸਰ ਇੱਥੇ ਕੋਈ ਬੀੜੀਆਂ ਸਿਗਰਟਾਂ ਬਹੁਤ।
ਹੂੰ ਕਿਉਂਕਿ ਜਿਵੇਂ ਵੀਰ ਜੀ ਨੇ ਕਿਹਾ ਕਿ ਬਈ ਸਿਗਰਟ ਵਗੈਰਾ ਪੀਂਦੇ ਆ
ਬਿਲਕੁਲ ਬਿਲਕੁਲ
ਸਰ ਪੰਤਾਲੀ ਗੱਡੀਆਂ ਇੱਥੇ ਆ
ਇਹਦੇ ਨੇੜੇ ਆ ਕੇ ਖੜੇ ਹੋ ਕੇ,
ਇੱਥੇ ਮੁੰਡੇ ਆਉਂਦੇ ਆ ਸਰ, ਦਿਨੇ ਮੁੰਡੇ ਆਉਂਦੇ, ਸਿਗਰਟਾਂ ਬੀੜੀਆਂ ਪੀਂਦੇ ਆਣ ਕੇ, ਚਿੱਟਾ ਪੀਂਦੇ ਆਣ ਕੇ, ਮਗਰ ਉੱਧਰ ਜਾ ਕੇ ਪਰਾਂ।
ਕੇ ਰਾਤ ਨੂੰ ਮੋਟਰਸਾਈਕਲ ਲਾ ਲੈਂਦੇ ਆ ਜੀ, ਜੇ ਕਿਸੇ ਦੇ ਗਲ ਪੈ ਜਾਂਦੇ ਆ ਸਾਡੇ ਜੇ ਅਸੀਂ ਕਹਿੰਦੇ ਆ ਤਾਂ ਸਰ।
ਔਰ ਇਹ ਬਹੁਤ ਵੱਡੀ ਗੱਲ ਹੈ ਕਿ ਇਹ
ਇਹ ਗੜ ਬਣਿਆ ਹੋਇਆ ਸਰ ਇਸ ਚੀਜ਼ ਦਾ।
ਸਰ, ਉਹ ਬੋਲਦੇ ਆ ਸਾਨੂੰ ਤੁਹਾਡੀ ਆਪਦੀ ਪ੍ਰਾਪਰਟੀ ਆ, ਜਾਂ ਅਸਾਂ- ਅਸੀਂ ਉਹਨੂੰ ਕਹਿੰਦੇ ਵੀ ਆ ਤੇ ਮੁੜ ਕੇ ਉਹ ਗਲ ਪੈਂਦੇ ਆ। ਅਸੀਂ ਸੋਚਦੇ ਆ ਵੀ ਦਸ ਬੰਦੇ, ਵੀਹ ਬੰਦੇ ਜੰਮੂ ਦੇ ਪਰਦੇਸੀ ਬੰਦੇ ਆ, ਵੀ ਕੀ ਪਤਾ ਕਿੰਨੇ ਬੰਦੇ ਇਕੱਠੇ ਹੋ ਕੇ ਆ ਜਾਣ, ਤਾਂ ਕਰਕੇ ਅਸੀਂ ਸਰ ਚੁੱਪ ਕਰ ਦਿੰਦੇ ਆ।
ਅਸੀਂ ਪ- ਪਰਦੇਸੀ ਬੰਦੇ ਆ ਜੀ ਸਰ, ਪਰਦੇਸੀ ਬੰਦੇ ਆ ਜੀ, ਚੁੱਪ ਕਰ ਜਾਂਦੇ ਆ।
ਇਹਨਾਂ ਨੂੰ ਚੇਤਾਵਨੀ ਜ਼ਰੂਰ ਦਿੱਤੀ ਜਾਂਦੀ ਹੈ ਇੱਕ ਵਾਰੀ ਵੀ ਇਹਦੇ 'ਚ ਪਦਾਰਥ ਉਹੋ ਜਿਹਾ ਭਰਿਆ ਜੀ ਵੀ ਕੁਝ ਵੀ ਸਾਰੀ ਇੱਕ ਗੱਡੀ ਨੂੰ ਅੱਗ ਪੈ ਗਈ।
ਹੂੰ ਹਨਾ, ਉਹ ਤਾਂ ਗੱਡੀਆਂ ਦੇ ਉੱਤੇ ਲਿਖਿਆ ਵੀ ਹੋਇਆ ਕਿ ਇਹਨਾਂ ਦੇ ਵਿੱਚ ਪੈਟਰੋਲ ਆ ਜਾਂ ਕੁਝ ਇਸ ਤਰ੍ਹਾਂ ਦਾ। ਤਾਂ ਇਹ ਇੱਕ ਬਹੁਤ ਵੱਡੀ ਜੀ ਜੀ ਜੀ
ਜਾਂ ਡੀਜ਼ਲ ਆਉਂਦਾ ਜਾਂ ਪੈਟਰੋਲ ਆਉਂਦਾ, ਸਾਡੇ ਕੋਲੇ ਦੋ ਹੀ ਚੀਜ਼ਾਂ ਆਉਂਦੀਆਂ ਸਰ।
ਹਾਂਜੀ।
ਬਹੁਤ ਵੱਡੀ ਬਹੁਤ ਵੱਡੀ ਇੱਕ ਇਹ ਗੱਲ ਜਿਹੜੀ ਹੈ ਉਹ ਕਹਿ ਦਿੱਤੀ ਹੈ, ਕਿਉਂਕਿ ਹਾਂਜੀ ਵੀਰੇ,
ਪਰਸ ਮੈਂ ਪਰਸੋਂ ਕੰਮ ਕਰਾਦਾ ਸੀ ਗੱਡੀ ਦਾ ਤੇ ਪਰ ਮੈਂ ਜ- ਮੈਂ ਜੰਮੂ ਦਾ।
ਤੁਸੀਂ ਕਿੱਥੇ ਦੇ ਹੋ? ਇੱਧਰ ਆ ਜਾਓ, ਇੱਧਰ ਆ ਜਾਓ, ਥੋੜਾ ਲਾਈਟ 'ਚ ਆ ਜਾਓ। ਜੰਮੂ ਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਿੱਥੇ ਦੇ?
ਮੈਂ ਉਧਮਪੁਰ ਪਿੰਡ ਮੇਰਾ।
ਅੱਛਾ, ਉਧਮਪੁਰ ਦੇ ਹੋ।
ਹਾਂ, ਡਿਸਟ੍ਰਿਕਟ ਉਧਮਪੁਰ ਹੈ।
ਤੁਹਾਡੀ ਵੀ ਗੱਡੀ ਇੱਥੇ ਰੁਕੀ ਹੋਈ ਹੈ?
ਹਾਂਜੀ ਹਾਂਜੀ।
ਕਿਹੜੀ ਗੱਡੀ ਹੈ ਤੁਹਾਡੀ?
ਮੇਰੀ ਉਹ ਟੈਂਕਰ ਹੈ, ਮੈਂ ਸ਼੍ਰੀਨਗਰ ਭਰੀ ਗੱਡੀ।
ਅੱਛਾ, ਟੈਂਕਰ ਹੈ। ਕੀ ਹੋਇਆ ਤੁਹਾਡੇ ਨਾਲ?
ਹਾਂ, ਸ਼੍ਰੀਨਗਰ। ਮੈਂ ਕੰਮ ਕਰਾਦਾ ਸੀ ਗੱਡੀ ਦਾ ਤੇ ਗੱਡੀ ਪਿਆ ਸੀ ਪਰਸ, ਮੈਂ ਚਾਹ ਪੀਣ ਗਿਆ ਖਾਲੀ ਤੇ ਪਿੱਛੇ ਪਰਸ ਹੀ ਮਾਰ ਗਿਆ ਕੋਈ।
ਅੱਛਾ, ਮਤਲਬ ਚੋਰੀ ਹੋ ਗਿਆ ਪਰਸ।
ਹਾਂ।
ਤੋ ਇਹ ਵੀ ਦੇਖੋ ਤੁਸੀਂ ਕਿੰਨੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਇਹ ਦੱਸ ਰਹੇ ਨੇ। ਅਰੇ ਕੀ ਹੋਇਆ?
ਅੱਗ ਲੱਗੀ ਚੋਰ ਆਇਆ।
ਔਰ ਔਰ ਤੁਸੀਂ ਦੇਖ ਰਹੇ ਹੋ, ਔਰ ਇਹ ਬੜੀ ਵੱਡੀ ਅਹ, ਇੱਕ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਇੱਥੇ ਸ਼ਾਇਦ ਕੋਈ ਬੰਦਾ ਇੱਥੇ ਆਇਆ ਹੋਇਆ ਹੈ। ਔਰ ਹਜੇ ਅਸੀਂ ਗੱਲ ਹੀ ਕਰ ਰਹੇ ਸੀ, ਹਜੇ ਅਸੀਂ ਅ, ਗੱਲ ਹੀ ਕਰ ਰਹੇ ਸੀ ਕਿ ਇੱਥੇ ਸ਼ਾਇਦ ਕੋਈ ਚੋਰ ਫੜਿਆ ਗਿਆ ਹੈ। ਨਿਕਲ ਗਿਆ, ਨਿਕਲ ਗਿਆ ਜਾਂ ਫੜਿਆ ਗਿਆ?
ਨਹੀਂ ਨਹੀਂ, ਨਿਕਲ ਗਿਆ, ਨਿਕਲ ਗਿਆ।
ਤੋ ਚਲੋ ਅ, ਖੈਰ ਉਹ ਹੁਣ ਸ਼ਾਇਦ ਦੂਰ ਨਿਕਲ ਚੁੱਕੇ ਨੇ। ਔਰ ਉੱਥੇ ਕੋਈ ਬੰਦਾ ਸੀਗਾ ਜਿਹੜਾ ਜਾਂਦੇ ਸ਼ਾਇਦ ਉੱਥੇ ਅੱਗ ਮਾੜੀ ਜੀ ਅੱਗ ਲਾ ਕੇ ਗਿਆ ਵਾ। ਔਰ ਇਹੀ ਪਰੇਸ਼ਾਨੀਆਂ ਇਹਨਾਂ ਡਰਾਈਵਰ ਵੀ
ਕੋਈ ਬੰਦਾ ਸੀ ਜਿਹੜਾ ਕੋਈ ਸ਼ਰਾਰਤ ਕਰਕੇ ਗਿਆ,
ਸ਼ਰਾਰਤ ਕਰਕੇ ਅੱਗ ਲਾ ਕੇ ਗਿਆ। ਦੇਖੋ ਤੁਸੀਂ, ਇਹ ਬਹੁਤ ਬਹੁਤ ਵੱਡੀ ਇੱਕ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਜੰਮੂ ਪੁਲਿਸ ਨੂੰ ਹੁਣ ਇਹਦੇ ਉੱਤੇ ਬ- ਛੇਤੀ ਤੋਂ ਛੇਤੀ ਕੋਈ ਐਕਸ਼ਨ ਲੈਣਾ ਪਊਗਾ। ਆ ਸ਼ਰਾਰਤ ਕਰਕੇ ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ ਵੀ ਸਾਰੇ ਨਾਲ ਨੇ। ਔਰ ਉਹ ਤੁਸੀਂ ਦੇਖ ਰਹੇ ਹੋ ਕਿ ਇੱਥੇ ਅੱਗ ਲਗਾ ਕੇ ਨਿਕਲ ਗਿਆ ਬੰਦਾ ਉਹ।
ਪਾਸੇ ਪੈਟਰੋਲ ਆ, ਸਾਰੀਆਂ ਗੱਡੀਆਂ 'ਚ ਪੈਟਰੋਲ ਆ।
ਔਰ ਇੱਕ ਮਿੰਟ, ਇੱਕ ਮਿੰਟ ਜੀ, ਕਿੱਥੇ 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 ਬਾਲੀ ਅੱਗ ਵੀਰੇ? ਆਹ ਦੇਖੋ, ਆਹ ਦੇਖੋ।
पूरा मत
ਅਰੇ ਭਾਈ, ਭਾਈ ਹੈਲੋ, ਆ ਰੁਕੋ, ਇਹ ਤਾਂ ਪਰ ਇਹ ਦੇਖੋ ਤੁਸੀਂ, ਇੱਥੇ ਅੱਗ ਬਾਲੀ ਗਈ ਆ।
ਮੈਂ ਦੇਖਿਆ।
ਓਏ ਆਹ ਦੇਖੋ, ਆ ਆ ਸੱਪ ਸੱਪ ਸਾੜਿਆ ਜਾ ਰਿਹਾ ਇੱਥੇ। ਉਹ ਭਾਈ ਕਿਸ ਉਹ ਕਿਸਨੇ ਲਗਾਈ आग भाई?
वो सर्फ निकला था सर।
आगू लाइट बंद कर। सर्प निकला तो आग थोड़ी लगानी होती है। तेरे को पता है, तेरे को पता है, एक मिनट एक मिनट भाई, एक मिनट, तेरे को पता है इधर कितनी गाड़ियां खड़ी हैं पेट्रोल वाली?
नहीं नहीं, वो तो ठीक है, ठीक है सर, कोई बात नहीं, हम इधर कर लेते हैं ना सर उसको।
है पता ना तेरे को? अरे इधर कर लेते नहीं, इधर इधर आग नहीं जलानी है।
ठीक है सर, ठीक है, नहीं चलाएंगे।
इधर आग जलाएगा तो अरे चूल्हा उधर है ना पार आपका, तो इधर तेरे को पता ही, तेरे को पता है इधर ये सामने, ये सामने इधर, अरे इधर, अरे सारा जम्मू उड़ाने का इरादा रखा है क्या?
नहीं तो हम लोग इधर चूल्हे की रोटी बनाते हैं तो हाँ तो उधर ही जलाते हैं ना हम, उधर ही जलाते हैं ना, इधर कर लेते हैं सर, इधर कर लेते हैं अपने साइड में। वो नहीं नहीं, जम्मू क्यों उड़ाना है, बंदे को उठा जाता है तो फिर
और क्या? तो फिर तो अब इधर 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 अरे गा, गाड़ियों के गाड़ियों के पास आग नहीं जलाना, गाड़ियों के पास आग नहीं जलाना भाई।
उठाओ यार उसको, उठाओ सर को, हमारा दिमाग खराब है।
इसको इसको उठाओ इधर से, इसको उठाओ इधर से, इसको इसको उठाओ इधर से, उठाओ इसको, बंद करो आग को, ਬੰਦ ਕਰੋ आग को। ਹੂੰ ਇਹ ਇਹ ਦੇਖੋ ਜੀ ਤੁਸੀਂ, ਇਹ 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 ਵੀ ਪ੍ਰਵਾਸੀ ਵੀਰ ਨੇ, ਇਹ ਵੀ ਪ੍ਰਵਾਸੀ ਲੋਕੀ ਨੇ, ਇੱਥੇ ਕੰਮ ਲੱਗੇ ਹੋਏ ਨੇ। ਉਹ ਭਾਈ आगे से इधर इधर आग नहीं जलाना, उठा लो, उठा लो इधर से।
नहीं नहीं, मार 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 के
और इधर बीड़ी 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 सिगरेट भी नहीं पीना इधर कोई भी, क्योंकि इधर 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 पीछे माता इधर टैंकर खड़े हैं, पेट्रोल है उनमें।
गाड़ी खड़ी है यहाँ पे, नहीं।
सर जी, एक बार सांप पका रहे थे, सांप खाना था इसने।
हाँ, ਇਹ ਦੇਖੋ, ਇਹ ਇਹ ਸੱਪ ਤੁਸੀਂ ਪੁੱਤਰ, ਇਹ ਤੁਸੀਂ ਸੱਪ ਕਿਉਂ ਸਾੜ ਰਹੇ ਹੋ ਬਾਈ? ਹੈਲੋ ਓ ਭਾਈ, ਇੱਕ ਮਿੰਟ, ਇੱਕ ਮਿੰਟ।
सर, हमको मालूम।
ओ भाई, ओ सुन मेरी बात, अरे लो लो मेरी बात सुन एक मिनट भाई साहब। नाम क्या है? एक मिनट, नाम क्या है तेरा?
नाम हरिशंकर सर।
हरिशंकर, ये तू सांप क्यों जला रहा था इधर?
सर, इसलिए बंदे को काट दिया हमारे में, जला देते हैं उसको सर।
अच्छा, नहीं नहीं, काट के क्या मारने के बाद जला देते हो?
नहीं, उसको जला देते हैं हम लोग।
अरे तुझे किसने बोला कि सांप को जलाना होता है?
हमारे इधर जलाते हैं सर, एम पी में, इसलिए।
आपका उधर कौन सा है?
मध्य प्रदेश।
ये मध्य प्रदेश नहीं है भाई, इधर कानूनी जुर्म है ये सब करना।
ठीक है सर, हमारे इधर बोलते हैं।
और तूने तूने कानून को हाथ में लिया भी।
वो तो ठीक है सर, वो तो ठीक है।
हाँ, ये मत कर ऐसे।
वो सर, हमारे इधर ये होता है, बोलते हैं।
और तुम लोग ये खाने के लिए पका रहे हो? इतना बड़ा इतना बड़ा इतना बड़ा फट्टा लेके तू सांप को जला रहा है?
ਇਹ ਮੁੰਡੀ ਕੱਟੀ ਦੀ ਹੈ।
इसकी मुंडी काट के तुम इसको तुम इसको जला रहे हो। ये खाने के लिए जला रहे हो तुम इसको? खाने के लिए जला रहे हो क्या?
सर, खाने के लिए बंदों के इधर निकला, खाने के लिए बोल रहे हम लोग, वही बंदे खाने।
ਖਾਣੇ ਵਾਸਤੇ ਇਹਨਾਂ ਨੇ ਕੀਤਾ।
तो मार दिया अगर, तो मार दिया तो उसको दबा सकते हो ना।
लड़की को ना।
हाँ, अरे लिपट गया था तो इधर जलाना नहीं, आग नहीं जलाना इधर, आप नहीं जलाना आग इधर।
वो लिपट गया था पूरा सांप। आग नहीं जलाएंगे।
ਚਲੋ ਭਾਈ, ਤਾਂ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਇਹਦੇ ਨੇੜੇ ਹੀ ਬਿਲਕੁਲ ਅਹ, ਜਿਹੜਾ ਟੈਂਕਰ ਅਹ, ਜਿਹੜੇ ਆ ਬਿਲਕੁਲ ਬਿਲਕੁਲ ਆ ਬੂਟਿਆਂ ਦੇ ਬੈਕ ਸਾਈਡ ਤੇ ਟੈਂਕਰ ਖੜੇ ਆ ਔਰ ਕਰੀਬ ਕਰੀਬ ਪੰਤਾਲੀ ਟੈਂਕਰ ਖੜੇ ਆ ਔਰ ਸਾਰਿਆਂ ਦੇ ਵਿੱਚ ਹਾਈਲੀ ਇਨਫਲੇਮੇਬਲ ਮਟੀਰੀਅਲ ਜਿਹੜਾ ਆ ਉਹ ਪਿਆ ਹੋਇਆ ਹੈ ਵਾ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ। ਚਲੋ ਵੀਰੇ, ਚਲੋ ਆ ਜਾਓ, ਆ ਜਾਓ, ਆ ਜਾਓ ਬਾਈ, ਗੱਡੀਆਂ ਦੇ ਵੀ ਕੋਲ ਚਲੋ ਤੁਸੀਂ ਆਪਣੀ ਆਪਣੀ ਗੱਡੀ ਦੇ ਕੋਲ। ਤੋ ਤੁਸੀਂ ਦੇਖ ਰਹੇ ਹੋ ਕਿ ਇਹ ਤਸਵੀਰਾਂ ਬੜੀਆਂ ਇਸ ਵੇਲੇ ਬੜੀਆਂ ਅ, ਖੌਫਨਾਕ ਤਸਵੀਰਾਂ ਹੀ ਕਹਿ ਸਕਦੇ ਹਾਂ ਅਸੀਂ ਇਹਨਾਂ ਨੂੰ, ਕਿਉਂਕਿ ਨੇੜੇ ਹੀ ਬਿਲਕੁਲ ਅ, ਜਿਹੜਾ ਉਹ ਪਿਆ ਹੋਇਆ, ਅੱਗ ਲਾ ਕੇ ਬੈਠੇ ਸੀਗੇ, ਇਹ ਕੋਈ ਪ੍ਰਵਾਸੀ ਸੀਗੇ ਵੀ। ਤੋ ਇਹ
ਦੇਖ ਕੇ, ਦੇਖ ਕੇ ਮਾੜਾ ਜਿਹਾ। ਉਹ ਐਂਕਰ ਨੂੰ ਲਾ ਲਿਆ ਇਸੇ ਜੇ।
ਤੋ ਤੁਸੀਂ ਦੇਖਿਆ ਕਿ ਇਹ ਅ, ਲੋਕੀ ਜਿਹੜੇ ਨੇ ਇੱਥੇ ਸ਼ਰਾਰਤਾਂ ਕਰਦੇ ਨੇ। ਪਹਿਲਾਂ ਇੱਕ ਬੰਦਾ ਕੋਈ ਨੱਠਿਆ ਇੱਥੋਂ ਗੱਡੀ ਦੇ ਵਿੱਚੋਂ, ਲੱਗਿਆ ਸੀ ਕਿ ਕੋਈ ਸ਼ਾਇਦ ਸ਼ਰਾਰਤੀ, ਕਿਉਂਕਿ ਇੱਥੇ ਸ਼ਰਾ- ਇਹ ਕਾਫੀ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ ਔਰ ਸਾਰੀਆਂ ਬਾਹਰ ਦੀਆਂ ਗੱਡੀਆਂ ਨੇ। ਔਰ ਜੈਸੇ ਹੀ ਇਹ ਥੋੜਾ ਜਿਹਾ ਅੱਗੇ ਉਸ ਬੰਦੇ ਦੇ ਪਿੱਛੇ ਗਏ ਤਾਂ ਅੱਗੇ ਦੇਖਿਆ ਕਿਸੇ ਨੇ ਅੱਗ ਬਾਲੀ ਹੋਈ ਹੈ ਔਰ ਅੱਗ ਬਾਲ ਕੇ ਸ਼ਰਾਰਤ ਕਰਕੇ ਤਾਂ ਫਿਰ ਭੱਜਣ ਲੱਗੇ ਸੀਗੇ। ਫਿਰ ਸਾਰੇ ਡਰਾਈਵਰ ਵੀਰ ਤੇ ਲੰਗਰ ਮਿਸ਼ਨ ਅ, ਦੇ ਜਿਹੜੇ ਵੀਰ ਸੀਗੇ ਗੁਰੂ ਨਾਨਕ ਲੰਗਰ ਮਿਸ਼ਨ ਦੇ, ਉਹ ਵੀ ਉੱਥੇ ਪਹੁੰਚ ਗਏ ਔਰ ਅ, ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਸੀ। ਤੋਂ ਪ੍ਰਸ਼ਾਸਨ ਨੂੰ ਅ, ਫਿਰ ਤੋਂ ਇੱਕ ਵਾਰ ਬੇਨਤੀ ਹੈ ਕਿ ਇਹਨਾਂ ਡਰਾਈਵਰਾਂ ਦਾ ਜਿਹੜਾ ਆ ਉਹ ਖਿਆਲ ਰੱਖਿਆ ਜਾਵੇ ਔਰ ਰਾਤ ਨੂੰ ਜਿਹੜੀ ਹੈ ਉਹ ਵਧਾਈ ਜਾਵੇ ਗਸ਼ਤ, ਕਮ ਸੇ ਕਮ ਇਹਨਾਂ ਦੀ ਟਰੱਕਾਂ ਦੀ ਜਿਹੜੀ ਹੈ, ਗੱਡੀਆਂ ਦੀ, ਟੈਂਕਰਾਂ ਦੀ ਜਿਹੜੀ ਹੈ ਰਾਖੀ ਕੀਤੀ ਜਾਵੇ, ਕਿਉਂਕਿ ਇਹਨਾਂ ਸਾਰਿਆਂ ਦੇ ਉੱਤੇ ਤੁਸੀਂ ਦੇਖ ਰਹੇ ਹੋ ਲੁੱਕ ਆ, ਇਹ ਲੁੱਕ ਵੀ ਜਿਹੜੀ ਹੈ ਉਹ ਅੱਗ ਦਾ ਕੰਮ ਕਰ ਜਾਂਦੀ ਹੈ ਕਿਸੇ ਵੇਲੇ ਅਗਰ ਇਹਨਾਂ ਦੇ ਨੇੜੇ ਤੇੜੇ। ਔਰ ਆ ਵੀਰ ਲੰਗਰ ਦਾ ਜਿਹੜਾ ਸੇਵਾ ਕਰਨ ਲਈ ਇੱਥੇ ਆਏ ਸੀ, ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰ, ਔਰ ਇਹ ਸਾਰੇ ਟਰੱਕ ਡਰਾਈਵਰ ਵੀਰ ਨੇ। ਔਰ ਅਸੀਂ ਵੀ ਹੁਣ ਕੋਸ਼ਿਸ਼ ਕਰਾਂਗੇ ਕਿ ਅ, ਪ੍ਰਸ਼ਾਸਨ ਜਿਹੜਾ ਹੈ ਉਹ ਜੇ ਸਾਡੀ ਵੀਡੀਓ ਦੇਖਦਾ ਹੋਵੇ ਤਾਂ ਕਮ ਸੇ ਕਮ ਇਹਨਾਂ ਦੇ ਇੱਥੇ ਗਸ਼ਤ ਜਿਹੜੀ ਹੈ ਉਹ ਜ਼ਰੂਰ ਵਧਾਈ ਜਾਵੇ ਔਰ ਇਹਨਾਂ ਗੱਡੀਆਂ ਦਾ ਜਿਹੜਾ ਹੈ ਉਹ ਖਿਆਲ ਰੱਖਿਆ ਜਾਵੇ, ਕਿਉਂਕਿ ਇਹਨਾਂ ਦੇ ਵਿੱਚ ਇਨਫਲੇਮੇਬਲ ਯਾਨੀ ਕਿ ਪੈਟਰੋਲ, ਡੀਜ਼ਲ ਵਗੈਰਾ ਜਿਹੜਾ ਹੈ ਉਹ ਲੋਡ ਹੈ, ਤੋ ਇਹ ਕਿਸੇ ਨਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦੀਆਂ ਨੇ, ਕਿਉਂਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਲੋਕੀ ਇੱਥੇ ਆ ਕੇ ਅ, ਜਿਹੜੇ ਨੇ ਉਹ ਚਿੱਟਾ ਅ, ਮਾਰਨ ਵਾਲੇ ਜਿਹੜੇ ਨਸ਼ੇੜੀ ਲੋਕੀ ਜਾਂ ਚੋਰ ਲੋਕੀ ਜਿਹੜੇ ਇੱਥੇ ਆ ਕੇ ਸਿਗਰਟਾਂ ਤੱਕ ਪੀਂਦੇ ਨੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਨੂੰ ਦਿਖਾਵਾਂਗੇ। ਤਬ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।